ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗੱਲ ਕਰਾਂਗੇ ਮਨਵਿੰਦਰ ਸਿੰਘ ਗਿਆਸਪੁਰਾ ਨੂੰ ਲੈ ਕੇ, ਜਿਨ੍ਹਾਂ ਨੇ ਵੀਡੀਓ ਜਾਰੀ ਕਰਕੇ ਬਿਕਰਮ ਮਜੀਠੀਆ ਨੂੰ ਖੁੱਲ੍ਹਾ ਚੈਲੰਜ ਕੀਤਾ ਹੈ, ਕਿਉਂਕਿ ਬੀਤੇ ਦਿਨੀ ਬਿਕਰਮ ਮਜੀਠੀਆ ਨੇ ਗਿਆਸਪੁਰਾ ਨੂੰ ਲੈ ਕੇ ਕਈ ਗੰਭੀਰ ਇਲਜ਼ਾਮ ਲਗਾਏ ਗਏ ਸੀ, ਜਿਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਉੱਤੇ ਗਿਆਸਪੁਰਾ ਦੇ ਵੱਲੋਂ ਬਿਕਰਮ ਮਜੀਠੀਆ ਨੂੰ ਠੋਕਵਾਂ ਜਵਾਬ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਕਿ ਜਿਸ ਤਰੀਕੇ ਦੇ ਮੇਰੇ ਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ, ਜੇਕਰ ਇਸ ਮਾਮਲੇ ਦੇ ਵਿੱਚ ਉਸ ਦੇ ਖਿਲਾਫ ਮਜੀਠੀਆ ਦੇ ਕੋਲ ਕੋਈ ਸਬੂਤ ਨੇ ਤਾਂ ਮੈਨੂੰ ਸਬੂਤ ਪੇਸ਼ ਕੀਤੇ ਜਾਣ ਕਿ ਮੈਂ ਕੋਈ ਬੇਈਮਾਨੀ ਜਾਂ ਕੋਈ ਘਪਲਾ ਕੀਤਾ ਹੋਵੇ। ਉਹਨਾਂ ਕਿਹਾ ਕਿ ਮੈਂ ਖੁਦ ਨੂੰ ਗੋਲੀ ਮਾਰ ਲਵਾਂਗਾ। ਇਸ ਤੋਂ ਇਲਾਵਾ ਹੋਰ ਕੀ ਕੁਝ ਕਿਹਾ ਗਿਆਸਪੁਰਾ ਨੇ ਆਪਣੀ ਇਸ ਵੀਡੀਓ ਦੇ ਜ਼ਰੀਏ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਦੇਖੋ, ਇੱਕ ਤਾਂ ਜਿਹਨੇ ਲੈਟਰ ਟਵੀਟ ਕੀਤਾ ਉਹ ਨਸ਼ੇ ਦਾ ਸੌਦਾਗਰ ਹੈ। ਉਹਦੇ 'ਤੇ ਚਿੱਟੇ ਦੇ ਦੋਸ਼ ਲੱਗਦੇ ਰਹੇ ਆ, ਚਿੱਟਾ ਵਿਕਾਉਂਦਾ ਰਿਹਾ, ਔਰ ਉਹਦੇ ਲਈ ਵਾਰ-ਵਾਰ ਅੱਜ ਵੀ ਤੁਸੀਂ ਦੇਖੋ ਕਿ ਉਹਨੂੰ ਈਡੀ ਬੁਲਾ ਰਹੀ ਹੈ। ਦੂਸਰੀ ਗੱਲ, ਇਲੈਕਸ਼ਨ ਦਾ ਦੌਰ ਹੈ, ਹਰੇਕ ਬੰਦੇ ਨੇ ਆਪਣੀ ਰਾਜਨੀਤੀ ਕਰਨੀ ਹੈ ਔਰ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਪਰ ਮੈਂ ਗੁਰੂ ਦਾ ਸਿੱਖ ਹਾਂ, ਜਿੰਨੇ ਮਰਜ਼ੀ ਇਲਜ਼ਾਮ ਲਾ ਲੈਣ, ਇਲਜ਼ਾਮਾਂ ਦੇ ਨਾਲ ਕੁਝ ਨਹੀਂ ਹੁੰਦਾ। ਜਿਹੜੀ ਤੁਸੀਂ ਲੈਟਰ ਅੱਜ ਉਹਨਾਂ ਨੇ ਕੀਤੀ ਆ, ਸਭ ਤੋਂ ਪਹਿਲਾਂ ਤਾਂ ਉਹ ਲੈਟਰ ਦੇ ਵਿੱਚ ਉਹ ਲਿਖ ਰਹੇ ਆ ਕਿ ਇਹਦੀ ਮਾਈਨਿੰਗ ਦੀ ਮਨਜ਼ੂਰੀ ਨਹੀਂ। ਜੇ ਮਨਜ਼ੂਰੀ ਨਹੀਂ, ਤੁਸੀਂ ਮਾਈਨਿੰਗ ਕਰਦੇ ਕਿਉਂ? ਦੂਸਰੀ ਗੱਲ, ਜੇ ਉਹ ਕਹਿ ਰਹੇ ਆ ਵੀ ਮੈਨੂੰ ਉਹ ਪੈਸੇ ਦਿੰਦੇ ਆ, ਤੇ ਫਿਰ ਮੈਂ ਰੋਕਦਾ ਕਿਉਂ ਆ, ਜੇ ਮੈਂ ਪੈਸੇ ਹੀ ਲੈ ਰਿਹਾ? ਤੇ ਤੀਜੀ ਗੱਲ ਜਿਹੜੀ ਉਹ ਉਹਦੇ 'ਚ ਆਪਣੇ ਮੂੰਹੋਂ ਮੰਨ ਰਹੇ ਆ ਵੀ ਇਹ ਕੋਈ ਮਨਜ਼ੂਰੀ ਇਹਦੀ ਨਹੀਂ ਹੁੰਦੀ। ਜੇ ਇਹਦੀ ਮਨਜ਼ੂਰੀ ਨਹੀਂ ਹੁੰਦੀ ਤਾਂ ਜਿਹੜੇ ਚੋਰ ਬੰਦੇ ਆ, ਉਹ ਚੋਰ ਬੰਦੇ ਜੇ ਰਲ ਕੇ ਕੋਈ ਗੱਲ ਕਰਨੀ ਚਾਹੁੰਦੇ ਆ ਤੇ ਮੈਂ ਤਾਂ ਆਪਦੇ ਹਲਕੇ 'ਚ ਹੋਣ ਨਹੀਂ ਦੇਣੀ। ਮੈਂ ਗੁਰੂ ਦਾ ਸਿੱਖ ਹਾਂ। ਅਸੀਂ ਆਪਣੇ ਹਲਕੇ 'ਚ ਸਾਡੇ ਇੱਥੇ ਕਬਾੜ ਦਾ ਕੰਮ ਕਰਦੇ ਸੀ ਔਰ ਉਹਨਾਂ ਕਬਾੜੀਆਂ ਨੇ ਵੀ ਲਾਇਆ, ਪਰ ਅੱਜ ਤੁਹਾਡੇ ਸਾਹਮਣੇ ਜਿਹੜੇ ਕਬਾੜੀਏ ਨੇ ਸਾਡੇ ਪੈਲ ਹਲਕੇ ਦੇ ਵਿੱਚੋਂ ਜਿਹੜੇ ਲੋਹਾ ਚੋਰੀ ਦਾ ਕੰਮ ਕਰਦੇ ਸੀ, ਇੱਥੋਂ ਭਜਾਤੇ ਆ। ਇਹ ਮਾਈਨਿੰਗ ਵਾਲੇ ਵੀ, ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਕਿ ਅੱਜ ਤੱਕ ਨਾ ਮੈਂ ਕਦੇ ਕਿਸੇ ਟਿੱਪਰ ਵਾਲੇ ਨੂੰ ਫੜਾਉਣ ਲਈ ਫੋਨ ਕੀਤਾ ਤੇ ਨਾ ਕਦੇ ਮੈਂ ਛਡਾਉਣ ਲਈ ਫੋਨ ਕੀਤਾ। ਮੈਂ ਇਹ ਸਹੁੰ ਖਾ ਕੇ ਕਹਿ ਸਕਦਾ। ਔਰ ਪਰ ਹੁਣ ਜੇ ਇਹਨਾਂ ਨੇ ਕਿਹਾ ਹੀ ਆ, ਪਰ ਮੈਂ ਤੁਹਾਡੇ ਜ਼ਰੀਏ, ਤੁਹਾਡੇ ਚੈਨਲ ਜ਼ਰੀਏ ਇਹਨਾਂ ਨੂੰ ਵਾਰਨਿੰਗ ਕਰਦਾ ਕਿ ਪੈਲ ਹਲਕੇ ਦੇ ਵਿੱਚ ਨਜਾਇਜ਼ ਮਾਈਨਿੰਗ ਬਿਲਕੁਲ ਨਹੀਂ ਹੋਣ ਦਿੱਤੀ ਜਾਊਗੀ, ਸਖਤ ਕਾਰਵਾਈ ਹੋਊਗੀ। ਜਿਹੜਾ ਬੰਦਾ ਆਪਣੇ ਆਪ ਨੂੰ ਪ੍ਰਧਾਨ ਬਣਿਆ, ਇਹ ਤਕਰੀਬਨ ਸਾਰੇ ਸਾਹਨੇਵਾਲ ਹਲਕੇ ਦੇ ਆ ਜਿਹੜੇ ਕਿ ਮਾਈਨਿੰਗ ਦਾ ਕੰਮ ਕਰਦੇ ਆ। ਜਿਹੜਾ ਆਪਣੇ ਆਪ ਨੂੰ ਪ੍ਰਧਾਨ ਬਣਿਆ ਫਿਰਦਾ, ਇਹਦਾ ਤਿੰਨ ਦਿਨ ਪਹਿਲਾਂ ਕੋਈ ਟਿੱਪਰ ਫੜਿਆ ਗਿਆ ਸੀ। ਵੋਟਾਂ ਦਾ ਮੈਨੂੰ ਲਾਲਚ ਦੇ ਕੇ ਕਿਸੇ ਬੰਦਿਆਂ ਤੋਂ ਫੋਨ ਕਰਾਉਂਦਾ ਸੀ ਕਿ ਅਸੀਂ ਵੋਟਾਂ ਪਾਵਾਂਗੇ ਜੀ, ਸਾਡਾ ਟਿੱਪਰ ਛਡਾ ਦਿਓ। ਮੈਂ ਆਪਦੇ ਪ੍ਰਿੰਸੀਪਲ ਦਾ ਪੱਕਾ, ਮੈਂ ਨਾ ਕਿਸੇ ਲਈ ਅੱਜ ਤੱਕ, ਪੁਲਿਸ ਨੂੰ ਵੀ ਤੁਸੀਂ ਪੁੱਛ ਸਕਦੇ ਹੋ ਕਿ ਮੈਂ ਅੱਜ ਤੱਕ ਕਿਸੇ ਵੀ ਬੰਦੇ ਲਈ ਛਡਾਉਣ ਲਈ ਵੀ ਟਿੱਪਰ ਫਲਾਨੇ ਦਾ ਛੱਡ ਦਿਓ, ਕਿਸੇ ਨੂੰ ਫੋਨ ਕੀਤਾ ਹੋਵੇ, ਮੈਂ ਉਹਦਾ ਗੁਨਾਹਗਾਰ ਹੋਊਂਗਾ, ਦੇਣਦਾਰ ਹੋਊਂਗਾ। ਸੋ ਇਸ ਲਈ ਮੈਂ ਉਦੋਂ ਵੀ ਨਹੀਂ ਕੀਤਾ ਤੇ ਉਸ ਚੀਜ਼ ਦੀ ਜਿਹੜੀ ਇਹ ਇਹਨਾਂ ਨੇ ਸਾਰਿਆਂ ਨੇ ਰਲ ਕੇ, ਕੁਛ ਅਕਾਲੀ ਦਲ ਦੇ ਬੰਦੇ ਆ, ਇਹਨਾਂ ਨੇ ਰਲ ਕੇ ਗਿੜ ਕੱਢਣ ਦੀ ਕੋਸ਼ਿਸ਼ ਕੀਤੀ ਆ। ਗੁਰੂ ਮਹਾਰਾਜ ਜਾਣਦੇ ਆ, ਜੇ ਇੱਕ ਰੁਪਈਆ ਵੀ ਕਿਸੇ ਤੋਂ ਮੈਂ ਲਿਆ ਹੋਵੇ, ਮੇਰੇ ਲਈ ਸਲਫਾਸ ਖਾਣ ਦੇ ਬਰਾਬਰ ਆ।
ਮੈਂ ਕਹਿੰਦਾ ਵੀ ਵੱਡੀ ਤੋਂ ਵੱਡੀ ਇਨਕੁਆਇਰੀ ਹੋ ਜਾਵੇ, ਵੱਡੀ ਤੋਂ ਵੱਡੀ ਇਹ ਜਾਂਚ ਹੋਵੇ, ਇਹਨਾਂ ਦੀ ਵੀ ਜਾਂਚ ਹੋਵੇ, ਇਹਨਾਂ ਦੇ ਟਿੱਪਰ ਆਏ ਕਿੱਥੋਂ ਆ, ਮਿੱਟੀ ਇਹਨਾਂ ਨੇ ਕਿੰਨੀ ਕੱਢੀ ਆ, ਕਿੱਥੇ ਕਿੱਥੇ ਕੀ ਕਰੀ ਆ, ਮੇਰੀ ਵੀ ਜਾਂਚ ਹੋਵੇ, ਮੈਂ ਕਿਹਦੇ ਕਿਹਦੇ ਤੋਂ ਟਿੱਪਰ ਵਾਲੇ ਤੋਂ ਕਿਹਦੇ ਤੋਂ ਪੈਸੇ ਲਏ ਆ। ਜੇਕਰ ਰੁਪਈਆ ਵੀ ਕੋਈ ਸਾਬਤ ਕਰ ਦੇਵੇ, ਮੈਂ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੇ ਆਪ ਨੂੰ ਸਮਾਪਤ ਕਰ ਲਵਾਂਗਾ। ਔਰ ਦੂਸਰੀ ਗੱਲ ਮੈਂ ਇਹ ਦੱਸਣੀ ਚਾਹੁੰਦਾ ਕਿ ਮੈਂ ਨਾ ਇਹਨਾਂ ਕਿਰਦਾਰ ਕੁਸ਼ੀ ਕਰਨ ਵਾਲਿਆਂ ਤੋਂ ਅੱਜ ਤੱਕ ਡਰਿਆ, ਸੈਂਟਰ ਗੌਰਮੈਂਟ ਨਾਲ ਮੱਥਾ ਲੈਂਦੇ ਰਹੇ ਆ, ਨਾ ਕਦੇ ਡਰਿਆ, ਨਾ ਮੈਂ ਡਰਨ ਵਾਲਾ। ਔਰ ਇਹਨਾਂ ਨੂੰ ਚੇਤਾਵਨੀ ਤੇ ਵਾਰਨਿੰਗ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਥੱਲੇ ਅਸੀਂ ਵੈਸੇ ਗੱਲ ਕੀਤੀ ਆ, ਜਿੰਨੇ ਵੀ ਬੰਦੇ ਨੇ ਜਿਨ੍ਹਾਂ ਦੇ ਨੰਬਰ ਨੇ, ਉਹਨਾਂ ਨੇ ਕਿਹਾ ਕਿ ਸਾਨੂੰ ਨਹੀਂ ਪਤਾ, ਪਰ ਉਹਨਾਂ ਸਾਰਿਆਂ ਦੇ ਖਿਲਾਫ ਮੈਂ ਕੱਲ੍ਹ ਨੂੰ ਹੀ ਹਾਈ ਕੋਰਟ ਆਪਣੇ ਕੋਰਟ ਦੇ ਵਿੱਚ ਇਹਨਾਂ ਦੇ ਖਿਲਾਫ ਮਾਣਹਾਨੀ ਦਾ ਕੇਸ ਵੀ ਕਰੂੰਗਾ। ਔਰ ਇਹਨਾਂ ਦੇ ਖਿਲਾਫ ਸਖਤ ਜਿਹੜੀ ਆ, ਜਿਨ੍ਹਾਂ ਨੇ ਮੇਰਾ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ, ਇਹ ਚੋਰ ਬੰਦਿਆਂ ਨੇ, ਕਿਉਂਕਿ ਜਦੋਂ ਕਹਿ ਰਹੇ ਆ ਕਿ ਮਨਜ਼ੂਰੀ ਨਹੀਂ ਮਿਲਦੀ, ਇਹਦਾ ਮਤਲਬ ਜਿੰਨੇ ਵੀ ਮਿੱਟੀ ਦਾ ਕੰਮ ਕਰਦੇ ਆ ਚੋਰ ਬੰਦੇ ਆ। ਇਹਨਾਂ ਚੋਰ ਬੰਦਿਆਂ ਨੇ ਮੇਰਾ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ। ਚੋਰ ਬੰਦਿਆਂ ਦੀ ਗੱਲ ਦਾ ਨਾ ਲੋਕ ਬਹੁਤੀ ਅਹਿਮੀਅਤ ਦਿੰਦੇ ਆ, ਨਾ ਆਮ ਜਨਤਾ ਦਿੰਦੀ ਆ। ਜੇ ਇੱਦਾਂ ਦੇ ਜਿਹੜੇ ਚਿੱਟਾ ਵੇਚਣ ਵੂਚਣ ਵਾਲੇ ਤਾਂ ਜ਼ਰੂਰ ਸ਼ਾਇਦ ਕੋਈ ਥੋੜ੍ਹੀ ਬਹੁਤ ਅਹਿਮੀਅਤ ਦਿੰਦੇ ਹੋਣ, ਪਰ ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ ਕਿ ਅੱਜ ਤੱਕ ਦੋ ਸਾਲ ਹੋ ਗਏ ਮੈਨੂੰ ਹਲਕੇ ਦੇ ਵਿੱਚ ਹਲਕੇ ਦੀ ਸੇਵਾ ਕਰ ਰਿਹਾ, ਨਾ ਕਦੇ ਕਿਸੇ ਇੱਕ ਰੁਪਈਆ ਕਿਸੇ ਤੋਂ ਲਿਆ, ਨਾ ਅੱਗੇ ਤੋਂ ਲਊਂਗਾ। ਇਹ ਮੇਰੇ ਗੁਰੂ ਨੇ ਜੋ ਮੈਨੂੰ ਸਿਖਾਇਆ, ਮੈਂ ਆਪਣੇ ਗੁਰੂ ਦੇ ਸਿਧਾਂਤਾਂ ਤੇ ਚੱਲ ਕੇ ਮੈਂ ਆਪਣਾ ਜਿਹੜਾ ਹੈਗਾ ਲੋਕਾਂ ਦੀ ਸੇਵਾ ਕਰ ਰਿਹਾ।